ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਫਰੈਂਡਸ, ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਸੰਤ ਬਾਬਾ ਈਸ਼ਰ ਸਿੰਘ ਜੀ ਦਾ rarasahib ਵਾਲੇ ਜਨਮ ਦਿਹਾੜਾ ਹੈ ਤੇ ਉਹਨਾਂ ਦਾ ਜਨਮ ਪਿੰਡ ਆਲੋਵਾਲ ਦੇ ਵਿੱਚ ਹੋਇਆ ਸੀ 5 ਅਗਸਤ। ਤੇ ਅਸੀਂ rarasahib ਆਏ ਸੀ ਦਰਸ਼ਨ ਕਰਨ। ਇਹ ਭੋਰਾ ਸਾਹਿਬ ਆ ਤੇ ਭੋਰਾ ਸਾਹਿਬ ਇਸ ਟਾਈਮ ਬੰਦ ਆ, 5 ਵਜੇ ਖੁੱਲ੍ਹਾ ਹੁੰਦਾ। ਤੇ ਇਹਦੀ ਟਾਈਮਿੰਗ ਲਿਖੀ ਹੋਈ ਹੈ ਭੋਰਾ ਸਾਹਿਬ ਦੀ। ਅਸੀਂ ਥੋੜ੍ਹਾ ਲੇਟ ਹੋ ਗਏ ਸੀ ਇਸ ਕਰਕੇ। ਤੇ ਚਲੋ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਬਾਬਾ ਜੀ ਦੀ ਕੁਰਸੀ ਆ ਤੇ ਇੱਥੇ ਬਾਬਾ ਜੀ ਨੇ ਬਹੁਤ ਵਿਸ਼ਰਾਮ ਵੀ ਦਿੱਤਾ ਤੇ ਬਹੁਤ ਸੰਗਤ ਨੂੰ ਤਾਰਿਆ। ਇਹ ਦਰਬਾਰ ਸਾਹਿਬ ਆ ਇੱਧਰ ਤੇ ਇੱਧਰ ਨਿਊ ਪਾਰਕਾਂ ਬਣੀਆਂ ਨੇ। ਪਹਿਲਾਂ ਇੱਥੇ ਮਾਰਬਲ ਲੱਗਿਆ ਹੋਇਆ ਸੀ ਤੇ ਹੁਣ ਇੱਥੇ ਪਾਰਕਾਂ ਬਣ ਗਈਆਂ ਨੇ, ਬਹੁਤ ਵਧੀਆ ਬਣਾ ਦਿੱਤਾ। ਸਾਹਮਣੇ ਲੰਗਰ ਹਾਲ ਬਣਿਆ ਹੋਇਆ, ਨਿਊ ਬਣਿਆ ਤੇ ਬਹੁਤ। ਇਹ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ rarasahib. ਤੇ ਇੱਧਰ ਲਾਇਬ੍ਰੇਰੀ ਆ ਜਿੱਥੋਂ ਪੁਸਤਕਾਂ ਵਗੈਰਾ ਮਿਲਦੀਆਂ ਨੇ ਪੜ੍ਹਨ ਲਈ ਤੇ ਨਾਲ ਹੀ ਉੱਧਰ ਭੋਰਾ ਸਾਹਿਬ ਨੂੰ ਰਸਤਾ ਜਾਂਦਾ। ਇੱਧਰ ਮੇਨ ਗੇਟ ਆ rarasahib ਦਾ। ਇੱਧਰ ਵੀ ਪਾਰਕਾਂ ਬਣੀਆਂ ਹੋਈਆਂ ਨੇ, ਇਹ ਸਾਰਾ ਨਿਊ ਬਣਿਆ। ਤੇ ਇੱਧਰ ਹੀ ਸਰੋਵਰ ਆ, ਇੱਧਰ ਲੰਗਰ ਹਾਲ ਆ ਨਵਾਂ ਤੇ ਪਾਰਕਾਂ ਬਹੁਤ ਸੋਹਣੀਆਂ ਬਣੀਆਂ ਹੋਈਆਂ ਨੇ। ਇਹ ਸਰੋਵਰ ਨੂੰ ਰਸਤਾ ਜਾਂਦਾ। ਇੱਧਰ ਦੇਖੋ। ਇਹ ਬੀਬੀਆਂ ਵਾਸਤੇ ਤੇ ਇੱਧਰ ਭਾਈਆਂ ਵਾਸਤੇ। ਇੱਥੋਂ ਲੰਗਰ ਸਾਹਿਬ ਨੂੰ ਰਸਤਾ ਜਾ ਰਿਹਾ।
rarasahib ਦਾ ਲੰਗਰ ਹਾਲ।